ਬਿਸਰ ਨਾਹੀ ਪੂਰਨ ਗੁਣ ਤਾਸ, ਨਾਨਕ ਏਕ ਕਰੈ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਜੋ ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਤੇ ਭਾਈ ਮਨੀ ਖਾਂ ਮਸਜਿਦ ਦੇ ਮੂਹਰੇ ਲਗਾਇਆ ਜਾਣਾ ਹੈ। ਇਤਿਹਾਸ ਹੈ ਜੋ ਜੀਵਾਂ ਦੀ ਕਲਿਆਣ ਕਰਨ ਵਾਲਾ ਹੈ। ਸੋ ਆਪਣੇ ਬੜੇ ਹੀ ਸਤਿਕਾਰਯੋਗ ਇੰਟਰਨੈਸ਼ਨਲ ਢਾਡੀ ਜਥਾ, ਬੜੇ ਹੀ ਸਤਿਕਾਰਯੋਗ ਵੀਰ ਜਸਵੰਤ ਸਿੰਘ ਜੀ ਦੀਵਾਨਾ, ਤਿਨਾਂ ਦੇ ਸਾਥੀ ਸਹਿਬਾਨ ਆਪ ਸੰਗਤਾਂ ਨੂੰ ਗੁਰੂ ਜਸ ਦੇ ਨਾਲ ਗੁਰੂ ਇਤਿਹਾਸ ਨਾਲ।
ਬਾਬੇ ਤਾਰੀ ਸਾਰੀ ਦੁਨੀਆ, ਸਤਨਾਮ ਵਾਲਾ ਚੱਕਰ ਫਿਰਾ ਕੇ ਬਾਬੇ ਤਾਰੀ ਸਾਰੀ ਦੁਨੀਆ, ਸਤਨਾਮ ਵਾਲਾ ਚੱਕਰ ਫਿਰਾ ਕੇ ਬਾਬੇ ਤਾਰੀ ਸਾਰੀ ਦੁਨੀਆ।
ਧਰਤੀ ਤੇ ਆ ਗਈ। ਹੁਣ ਇਹ ਇਲਾਹੀ ਜੋਤ ਨੂੰ ਇਹ ਅਰਦਾਸ ਕਰਦੀ ਆ, ਬੇਨਤੀ ਕਰਦੀ ਆ ਭੈਣ ਨਾਨਕੀ। ਤੇ ਥੋੜੇ ਦਿਨ ਬੀਤੇ। ਹੁਣ ਭੈਣ ਨਾਨਕੀ ਆਪਣੀ ਮਾਂ ਕੋਲੇ ਫਿਰ ਗਈ, ਆਪਣੇ ਵੀਰ ਨੂੰ ਤੱਕਦੀ ਹੈ ਤੇ ਭੈਣ ਨਾਨਕੀ ਆਪਣੀ ਮਾਂ ਕੋਲੇ ਬੈਠੀ ਤੇ ਮਾਂ।
ਮੇਰਾ ਵੀਰ ਰੱਬ ਵਰਗਾ ਵੀਰ ਆ ਗਿਆ। ਹੁਣ ਭੈਣ ਨਾਨਕੀ ਆਪਣੇ ਵੀਰ ਨੂੰ ਬੜੇ ਪਿਆਰ ਨਾਲ ਤੱਕਦੀ ਹੈ, ਬੜੇ ਪਿਆਰ ਦੇ ਨਾਲ ਉਹਦੇ ਨਾਲ ਗੱਲਾਂ ਕਰਦੀ ਹੈ, ਵੀਰਾ ਬੜਾ ਚਿਰ ਹੋ ਗਿਆ ਤੈਨੂੰ ਉਡੀਕਦਿਆਂ ਨੂੰ, ਮੇਰੀਆਂ
ਰੱਖੀ ਚਰਨਾਂ ਦੇ ਕੋਲ ਖੈਰ ਮੰਗਦਾ ਗਰੀਬ ਦੀ, ਮੇਰਾ ਵਾਲਿਆ ਲਾਜ।
ਕਰਾਹੇ ਪਏ ਹੋਏ ਆ ਨਾ, ਉਹਨਾਂ ਨੂੰ ਮਾਪੇ ਘੂਰ ਦੇਣ, ਦਾਦਾ ਦਾਦੀ ਘੂਰ ਦੇਣ ਤੇ ਬੱਚੇ ਬੜਾ ਕੁਝ ਕਰਦੇ ਨੇ। ਅੱਜ ਮਾਂ ਮਾਂ ਤ੍ਰਿਪਤਾ ਆਪਣੇ ਪੁੱਤ ਨੂੰ ਇੱਕ ਡੰਡਾ ਲੈ ਕੇ ਉਹਦਾ ਸੱਜਾ ਮੋਢਾ ਫੜ ਕੇ ਹਲੂਣ ਕੇ ਜਿਵੇਂ ਕਹਿੰਦੀ ਆ ਉਹਨਾਂ ਲਾਈਨਾਂ ਦਾ ਵਰਣਨ ਮੇਰੇ ਸਾਥੀ ਗਾ ਕੇ ਇਉਂ ਕਹਿ ਰਹੇ ਨੇ।
ਦੱਸ ਕੌਲ ਕਿੱਥੇ ਤੂੰ ਗਵਾਇਆ ਨਾਨਕਾ, ਦੱਸ ਕੌਲ ਕਿੱਥੇ ਤੂੰ ਗਵਾਇਆ ਨਾਨਕਾ, ਦੱਸ ਕੌਲ ਕਿੱਥੇ ਤੂੰ ਗਵਾਇਆ ਨਾਨਕਾ, ਦੱਸ ਕੌਲ ਕਿੱਥੇ ਤੂੰ ਗਵਾਇਆ ਨਾਨਕਾ।
ਪੁੱਤਰ ਨੂੰ ਮਾਤਾ ਸਮਝਾਉਣ ਲੱਗਿਆ, ਪੁੱਤਰ ਨੂੰ ਮਾਤਾ ਸਮਝਾਉਣ ਲੱਗਿਆ, ਹੱਥ ਵਿੱਚ ਡੰਡਾ ਲੈ ਡਰਾਉਣ ਲੱਗਿਆ, ਹੱਥ ਵਿੱਚ ਡੰਡਾ ਲੈ ਡਰਾਉਣ ਲੱਗਿਆ।
ਪਹਿਲਾਂ ਵੀ ਮੈਂ ਕਿੰਨਾ ਸਮਝਾਇਆ ਨਾਨਕਾ, ਪਹਿਲਾਂ ਵੀ ਮੈਂ ਕਿੰਨਾ ਸਮਝਾਇਆ ਨਾਨਕਾ, ਦੱਸ ਕੌਲ ਕਿੱਥੇ ਤੂੰ ਗਵਾਇਆ ਨਾਨਕਾ, ਦੱਸ ਕੌਲ ਕਿੱਥੇ ਤੂੰ ਗਵਾਇਆ ਨਾਨਕਾ।
ਪੰਜਾਹ ਰੁਪਏ, ਬਹਾਦਰ ਸਿੰਘ ਟੇਲਰ ਪੰਜਾਹ ਰੁਪਏ, ਗੁਪਤਦਾਨ ਸੌ ਰੁਪਏ। ਜਿਹੜਾ ਕੋਈ ਵੀਰ ਰਹਿੰਦਾ ਭਾਈ, ਅਨਾਉਂਸਮੈਂਟ ਕੀਤੀ ਹੈ। ਭਾਈ ਨਿਰਮਲ ਸਿੰਘ ਅਚਰਵਾਲ ਵਾਲੇ ਸਾਈਕਲਾਂ ਵਾਲੇ ਵੀਰ ਪੰਜ ਸੌ ਰੁਪਏ। ਭਾਈ ਨਿਰਮਲ ਸਿੰਘ ਸਾਈਕਲਾਂ ਵਾਲੇ ਵੀਰ ਪਰਿਵਾਰ ਨੂੰ ਪੰਜ ਸੌ ਰੁਪਏ ਸੇਵਾ ਆਈ ਹੈ। ਸੋ ਜਿਹੜੇ ਪਰਿਵਾਰਾਂ ਦੇ ਨਾਮ ਪੜਾਅ ਦੇ ਉੱਪਰ ਜਿਨ੍ਹਾਂ ਜਿਨ੍ਹਾਂ ਦੇ ਨਾਮ ਅਨਾਉਂਸਮੈਂਟ ਕੀਤੇ ਜਾਣਗੇ, ਕਿਰਪਾ ਕਰਕੇ ਆਪੋ ਆਪਣੇ ਜੋ ਸਰੋਪ ਆਏ ਲੈਣਗੇ। ਸੋ ਦੂਸਰਾ ਪੜਾਅ ਇੱਥੇ ਸਮਾਪਤ ਹੈ। ਅਗਲਾ ਜੋ ਪੜਾਅ ਹੈ ਜਥੇਦਾਰ ਹਰਚਰਨ ਸਿੰਘ ਦੇ ਗ੍ਰਹਿ ਵਿਖੇ ਹੈ। ਭਾਈ ਮਨਦੀਪ ਸਿੰਘ ਜੇ।
ਭਾਈ ਭਾਈ ਮਨੀ ਸਿੰਘ ਬਾਬਾ, ਮਨੀ ਸਿੰਘ ਬਾਬਾ ਦੀਨਾਨਾਥ ਮਹੰਤ ਪਰਿਵਾਰ, ਉਹ ਵੀ ਸਰੋਪਾ ਲੈ ਲੈਣ। ਇੱਕ ਲੰਗਰ ਵਾਲੇ ਵੀਰ ਜੋ ਇੱਥੇ ਲੰਗਰ ਦੀ ਸੇਵਾ ਕੀਤੀ ਹੈ, ਉਹ ਵੀ ਆਪਣਾ ਸਰੋਪਾ ਪ੍ਰਾਪਤ ਕਰ ਲੈਣ। ਨਿਰਮਲ ਸਿੰਘ ਸਾਈਕਲਾਂ ਵਾਲੇ ਲੰਗਰ ਦੀ ਸੇਵਾ ਕੀਤੀ ਹੈ, ਭਾਈ ਸਰੋਪਾ ਪ੍ਰਾਪਤ ਕਰ ਲੈਣ। ਇੱਧਰ ਇੱਧਰ ਐਂ ਨਿਰਮਲ ਸਿੰਘ ਭਾਜੀ ਗੱਲ ਜੀ। ਸੋ ਦੂਸਰਾ ਪੜਾਅ ਇੱਥੇ ਸਮਾਪਤ ਹੈ। ਉਸ ਤੋਂ ਅਗਲਾ ਪੜਾਅ ਜਥੇਦਾਰ ਹਰਚਰਨ ਸਿੰਘ ਚੰਨਾ ਦੇ ਰਹੇ ਹੈ। ਸਾਰੀਆਂ ਸੰਗਤਾਂ ਨੇ ਇਸੇ ਤਰ੍ਹਾਂ ਭਾਈ ਸਾਥ ਦੇਣਾ, ਸਤਿਗੁਰਾਂ ਦੇ ਪਾਲਕ ਸਾਹਿਬ ਜੀ ਦੇ ਨਾਲ ਜਾਣਾ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਰੀਆਂ ਸੰਗਤਾਂ ਜੀਉ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਕਮ ਸਿੰਘ ਰਾਏ, ਬਲਬੀਰ ਸਿੰਘ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸੋ ਇਹ ਦੂਸਰਾ ਪੜਾਅ ਸੀ ਜੋ ਪਰਿਵਾਰਾਂ ਵੱਲੋਂ ਮਾਇਆ ਆਈ ਹੈ। ਗੁਰਮਿੰਦਰ ਸਿੰਘ ਸੌ ਰੁਪਏ, ਸੁਰਜੀਤ ਸਿੰਘ ਅਜੈਬ ਸਿੰਘ ਸੌ ਰੁਪਏ, ਜੈਦੀ ਸਿੰਘ।